ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਮੇਰੀ ਨਜ਼ਰ ਦੇ ਵਿੱਚ ਇੱਕ ਮੁੰਡਾ ਹੈ ਤੇਰੀ ਬੇਟੀ ਦੇ ਲਈ। ਜੇ ਉਹਨਾਂ ਨੇ ਸੀਰਤ ਨੂੰ ਪਸੰਦ ਕਰ ਲਿਆ ਤਾਂ ਝੱਟ ਮੰਗਣੀ ਤੇ ਪੱਟ ਵਿਆਹ ਕਰ ਦੇਵਾਂਗੇ। ਸੀਰਤ ਹੁਣ 25 ਸਾਲਾਂ ਦੀ ਹੋ ਗਈ ਹੈ। ਉਸ ਦੀ ਸਧਾਰਨ ਸ਼ਕਲ ਸੂਰਤ ਕਰਕੇ ਕੋਈ ਉਸ ਨੂੰ ਪਸੰਦ ਨਹੀਂ ਕਰਦਾ ਸੀ। ਮੈਂ ਸੋਚਿਆ ਕਿ ਮੈਂ ਲੜਕੇ ਵਾਲਿਆਂ ਨਾਲ ਗੱਲ ਕਰਕੇ ਤੁਹਾਡੇ ਸਿਰ ਦਾ ਭਾਰ ਹਲਕਾ ਕਰ ਦੇਵਾਂ। ਸੀਰਤ ਦੀ ਮਾਂ ਨੇ ਆਪਣੀ ਦਰਾਣੀ ਤੋਂ ਪੁੱਛਿਆ ਕਿ ਮੁੰਡਾ ਕੀ ਕਰਦਾ ਹੈ? ਭਾਬੀ, ਪ੍ਰਾਇਮਰੀ ਸਕੂਲ ਵਿੱਚ ਟੀਚਰ ਹੈ। ਘਰ ਵੀ ਛੋਟਾ ਹੈ ਤੇ ਤਨਖਾਹ ਵੀ ਜ਼ਿਆਦਾ ਨਹੀਂ ਹੈ। ਹੁਣ ਸੀਰਤ ਮੇਰੀ ਕਮਲ ਵਾਂਗ ਚੰਦ ਦਾ ਟੁਕੜਾ ਤਾਂ ਨਹੀਂ ਹੈ ਜੋ ਉਸ ਨੂੰ ਕੋਈ ਰਾਜਕੁਮਾਰ ਮਿਲ ਜਾਵੇ। ਕਮਲ ਨੂੰ ਤਾਂ ਉਸਦੇ ਸਸੁਰਾਲ ਵਾਲਿਆਂ ਨੇ ਦੇਖਦਿਆਂ ਹੀ ਬਿਨਾਂ ਦਾਜ ਦਹੇਜ ਦੇ ਪਸੰਦ ਕਰ ਲਿਆ ਸੀ। ਆਪਣੀ ਸੁੰਦਰਤਾ ਕਰਕੇ ਹੀ ਉਹ ਅੱਜ ਕਿੰਨੀ ਸੁਖੀ ਹੈ। ਆਪਣੇ ਸਸੁਰਾਲ ਦੇ ਵਿੱਚ ਰਾਜ ਕਰਦੀ ਹੈ। ਰਾਜ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਆਉਣਾ ਜਾਣਾ, ਵੱਡੇ ਵੱਡੇ ਲੋਕ, ਗਹਿਣੇ ਤੇ ਮਹਿੰਗੇ ਕੱਪੜਿਆਂ ਨਾਲ ਸਜੀ ਮਹਾਰਾਣੀ ਲੱਗਦੀ ਹੈ। ਕਿਤੇ ਮੇਰੀ ਵੀ ਨਜ਼ਰ ਹੀ ਨਾ ਲੱਗ ਜਾਵੇ। ਬੜੀ ਮੁਸ਼ਕਲ ਨਾਲ ਸੀਰਤ ਵਾਸਤੇ ਰਿਸ਼ਤਾ ਲੈ ਕੇ ਆਈ ਹਾਂ। ਹਾਂ ਦੇ ਵਿੱਚ ਹੀ ਜਵਾਬ ਦੇਣਾ। ਇਸ ਤੋਂ ਪਹਿਲਾਂ ਵੀ ਚਾਰ ਪੰਜ ਮੁੰਡਿਆਂ ਨੇ ਸੀਰਤ ਨੂੰ ਦੇਖ ਕੇ ਹੀ ਨਾਂਹ ਕਰ ਦਿੱਤੀ ਸੀ। ਸੀਰਤ ਦੇ ਮਾਂ-ਪਿਓ ਕਮਲ ਦੀ ਮਾਂ ਦੀਆਂ ਗੱਲਾਂ ਸੁਣ ਕੇ ਚੁੱਪ ਰਹੇ। ਸੀਰਤ ਤੇ ਕਮਲ ਦੀ ਮਾਂ ਰਿਸ਼ਤੇ ਵਿੱਚ ਦਰਾਣੀ ਜਠਾਣੀ ਹਨ। ਕਮਲ ਬਹੁਤ ਹੀ ਜ਼ਿਆਦਾ ਸੋਹਣੀ ਸੀ। ਘਰ ਦੇ ਵਿੱਚ ਹੀ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹੁੰਦੀ ਸੀ। ਪੜ੍ਹਾਉਣ ਦਾ ਬਹੁਤ ਸ਼ੌਂਕ ਸੀ ਉਸ ਨੂੰ, ਪਰ ਵੱਡੇ ਘਰ ਦਾ ਰਿਸ਼ਤਾ ਆਇਆ ਤਾਂ ਮਨ੍ਹਾ ਕਰਨ ਦੀ ਕੋਈ ਵਜ੍ਹਾ ਨਹੀਂ ਸੀ। ਕਮਲ ਦੀ ਮਾਂ ਆਪਣੀ ਬੇਟੀ ਦਾ ਰਿਸ਼ਤਾ ਵੱਡੇ ਘਰ ਦੇ ਵਿੱਚ ਕਰਕੇ ਕਮਲੀ ਹੋਈ ਫਿਰਦੀ ਸੀ। ਆਪਣੀ ਬੇਟੀ ਦੇ ਗੁਣਗਾਨ ਕਰਦੀ ਰਹਿੰਦੀ ਸੀ। ਉਸ ਦੀ ਕਿਸਮਤ ਅੱਗੇ ਹੋਰ ਕਿਸੇ ਨੂੰ ਕੁਝ ਨਾ ਸਮਝਦੀ। ਆਪਣੀ ਦਰਾਣੀ ਦੀ ਸਧਾਰਨ ਸ਼ਕਲ ਸੂਰਤ ਦੀ ਧੀ ਸੀਰਤ ਨੂੰ ਹਮੇਸ਼ਾ ਤਾਅਨੇ ਮਾਰਦੀ ਰਹਿੰਦੀ। ਖੈਰ, ਸੀਰਤ ਨੂੰ ਦੇਖਣ ਵਾਲੇ ਮੁੰਡਿਆਂ ਵਾਲੇ ਆ ਗਏ। ਉਹਨਾਂ ਨੂੰ ਸੀਰਤ ਪਸੰਦ ਆ ਗਈ। ਵਿਆਹ ਬਿਨਾਂ ਦਾਜ ਦਹੇਜ ਤੋਂ ਕਰੀਬੀ ਰਿਸ਼ਤੇਦਾਰਾਂ ਦੀ ਮੌਜੂਦਗੀ ਦੇ ਵਿੱਚ ਹੋਵੇਗਾ। ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਮੁੰਡੇ ਦੇ ਪਿਓ ਨੇ ਕਿਹਾ। ਵਿਆਹ ਦੇ ਵਿੱਚ ਕਮਲ ਦੇ ਸਸੁਰਾਲ ਵਾਲਿਆਂ ਨੂੰ ਵੀ ਬੁਲਾਇਆ ਗਿਆ, ਪਰ ਕਮਲ ਇਕੱਲੀ ਹੀ ਪਹੁੰਚੀ। ਜਦੋਂ ਸੀਰਤ ਦੀ ਮਾਂ ਨੇ ਪੁੱਛਿਆ ਕਿ ਜਵਾਈ ਜੀ ਨਹੀਂ ਆਏ? ਇਸ ਤੋਂ ਪਹਿਲਾਂ ਕਿ ਕਮਲ ਕੁਝ ਬੋਲਦੀ, ਉਸ ਦੀ ਮਾਂ ਕਹਿਣ ਲੱਗੀ ਕਿ ਮੇਰਾ ਜਵਾਈ ਕੋਈ ਸਕੂਲ ਟੀਚਰ ਨਹੀਂ ਹੈ ਕਿ ਜਦੋਂ ਚਾਹੇ ਛੁੱਟੀ ਮਿਲ ਜਾਵੇ। ਉਹ ਵੱਡੀ ਕੰਪਨੀ ਦੇ ਵਿੱਚ ਮੈਨੇਜਰ ਦੀ ਪੋਸਟ 'ਤੇ ਹੈ। ਕੋਈ ਕੁਝ ਨਾ ਬੋਲਿਆ, ਪਰ ਕਮਲ ਦਾ ਚਿਹਰਾ ਬੁਝਿਆ ਹੋਇਆ ਲੱਗ ਰਿਹਾ ਸੀ। ਸੱਚ ਤਾਂ ਇਹ ਸੀ ਕਿ ਕਮਲ ਦੇ ਸਸੁਰਾਲ ਵਾਲੇ ਉਹਨਾਂ ਦੇ ਫੰਕਸ਼ਨ ਦੇ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੁੰਦੇ ਸਨ।
ਸੀਰਤ ਜਦੋਂ ਵਿਆਹ ਤੋਂ ਬਾਅਦ ਪਹਿਲੀ ਵਾਰ ਆਈ ਤਾਂ ਉਸ ਦਾ ਚਿਹਰਾ ਦੱਸ ਰਿਹਾ ਸੀ ਕਿ ਉਹ ਸਸੁਰਾਲ ਵਿੱਚ ਕਿੰਨੀ ਖੁਸ਼ ਸੀ। ਕੁਝ ਦਿਨਾਂ ਬਾਅਦ ਉਸ ਦਾ ਪਤੀ ਸੁਨੀਲ ਉਸ ਨੂੰ ਲੈ ਕੇ ਜਾਣ ਵਾਸਤੇ ਆਇਆ ਤਾਂ ਉਹ ਸਭ ਦੇ ਲਈ ਤੋਹਫ਼ੇ ਲੈ ਕੇ ਆਇਆ। ਤੋਹਫ਼ੇ ਭਾਵੇਂ ਛੋਟੇ ਸੀ, ਪਰ ਦੇਣ ਦੀ ਭਾਵਨਾ ਵੱਡੀ ਸੀ। ਸੁਨੀਲ ਦਾ ਵਿਵਹਾਰ ਵੀ ਬਹੁਤ ਚੰਗਾ ਸੀ। ਜਦੋਂ ਸੀਰਤ ਆਪਣੀ ਮਾਂ ਨਾਲ ਰਸੋਈ ਵਿੱਚ ਕੰਮ ਕਰ ਰਹੀ ਸੀ ਤਾਂ ਕਮਲ ਦੀ ਮਾਂ ਨੇ ਉਸ ਨੂੰ ਕਿਹਾ ਕਿ ਇਹੀ ਕੰਮ ਕਰਦੀ ਹੈ, ਉੱਥੇ ਕਿਹੜਾ ਕੋਈ ਨੌਕਰ ਹੈ। ਸੀਰਤ ਕਹਿਣ ਲੱਗੀ ਕਿ ਮੈਨੂੰ ਤਾਂ ਸਸੁਰਾਲ ਵੀ ਆਪਣੇ ਵਰਗਾ ਲੱਗਦਾ ਹੈ। ਹਰ ਚੀਜ਼ ਦੀ ਆਜ਼ਾਦੀ ਹੈ। ਮੇਰੀ ਸੱਸ ਵੀ ਮਾਂ ਦੀ ਤਰ੍ਹਾਂ ਮੇਰਾ ਖਿਆਲ ਰੱਖਦੀ ਹੈ। ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ। ਫਿਰ ਇੱਕ ਦਿਨ ਸੀਰਤ ਦੀ ਮਾਂ ਤੇ ਉਸ ਦੇ ਪਾਪਾ ਨੇ ਕਮਲ ਦੀ ਮਾਂ ਨੂੰ ਕਿਹਾ ਕਿ ਅਸੀਂ ਸੀਰਤ ਦੇ ਸਸੁਰਾਲ ਜਾ ਰਹੇ ਹਾਂ, ਉਸ ਨੇ ਸੀਰਤ ਦੇ ਜਨਮ ਦਿਨ 'ਤੇ ਬੁਲਾਇਆ। ਇਹ ਸੁਣ ਕੇ ਕਮਲ ਦੀ ਮਾਂ ਸੋਚਣ ਲੱਗੀ, ਕਮਲ ਦੇ ਸਸੁਰਾਲ ਵਾਲਿਆਂ ਨੇ ਤਾਂ ਅੱਜ ਤੱਕ ਉਹਨਾਂ ਨੂੰ ਕਿਸੇ ਵੀ ਫੰਕਸ਼ਨ ਵਿੱਚ ਸ਼ਾਮਲ ਹੀ ਨਹੀਂ ਕੀਤਾ। ਇੱਕ ਵਾਰ ਜਦੋਂ ਕਮਲ ਦੇ ਪਾਪਾ ਬਿਮਾਰ ਸਨ ਤਾਂ ਸਸੁਰਾਲ ਵਾਲਿਆਂ ਨੇ ਇਕੱਲੀ ਕਮਲ ਨੂੰ ਹੀ ਗੱਡੀ ਵਿੱਚ ਭੇਜ ਦਿੱਤਾ ਸੀ। ਉਸ ਦਾ ਚਿਹਰਾ ਬੁਝਿਆ ਹੋਇਆ ਰਹਿੰਦਾ ਸੀ। ਉਸ ਦੀ ਮਾਂ ਨੇ ਕਿਹਾ ਕਿ ਬੇਟਾ, ਤੇਰਾ ਹਮੇਸ਼ਾ ਚਿਹਰਾ ਮੁਰਝਾਇਆ ਹੋਇਆ ਕਿਉਂ ਰਹਿੰਦਾ ਹੈ? ਕੋਈ ਕਮੀ ਹੈ ਸਸੁਰਾਲ ਦੇ ਵਿੱਚ? ਕਮਲ ਨੇ ਕਿਹਾ, ਮੰਮੀ, ਤੈਨੂੰ ਮੇਰੀ ਸਸੁਰਾਲ ਦੀ ਸ਼ਾਨੋ ਸ਼ੌਕਤ ਤਾਂ ਨਜ਼ਰ ਆਉਂਦੀ ਹੈ, ਪਰ ਆਪਣੀ ਬੇਟੀ ਦਾ ਦੁੱਖ ਕਦੇ ਨਜ਼ਰ ਨਹੀਂ ਆਉਂਦਾ। ਕਮਲ ਆਪਣੀ ਮਾਂ ਦੇ ਸਾਹਮਣੇ ਰੋ ਪਈ, ਮੇਰੇ ਕੋਲ ਮਹਿੰਗਾ ਪਰਸ ਤਾਂ ਹੈ, ਪਰ ਇੱਕ ਪੈਸਾ ਵੀ ਆਪਣੀ ਮਰਜ਼ੀ ਨਾਲ ਨਹੀਂ ਖਰਚ ਕਰ ਸਕਦੀ। ਮਹਿੰਗੀ ਗੱਡੀ ਤਾਂ ਹੈ, ਪਰ ਮੇਰੇ ਸਸੁਰਾਲ ਵਿੱਚ ਮੇਰੀ ਗਰੀਬ ਪੇਕਿਆਂ ਦੇ ਆਉਣ ਨੂੰ ਤਿਆਰ ਨਹੀਂ ਹੈ। ਮੇਰੇ ਪਤੀ ਨੂੰ ਇਹ ਗੱਲ ਸਿਖਾਈ ਗਈ ਹੈ ਕਿ ਸਸੁਰਾਲ ਆਉਣ ਦੇ ਨਾਲ ਜਵਾਈ ਦੀ ਇੱਜ਼ਤ ਘੱਟ ਜਾਂਦੀ ਹੈ। ਤੁਹਾਡਾ ਜਵਾਈ ਹਮੇਸ਼ਾ ਆਕੜ ਵਿੱਚ ਰਹਿੰਦਾ ਹੈ। ਮੇਰੀ ਪਸੰਦ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ ਜਾਂਦੀ। ਮੈਨੂੰ ਪੜ੍ਹਾਉਣ ਦਾ ਸ਼ੌਕ ਹੈ, ਪਰ ਕੋਈ ਮੈਨੂੰ ਇਸ ਦੀ ਇਜਾਜ਼ਤ ਨਹੀਂ ਦਿੰਦਾ। ਮੇਰੀ ਕਿਸਮਤ ਦੇ ਵਿੱਚ ਕੋਈ ਸੁੱਖ ਨਹੀਂ ਹੈ, ਨਾ ਹੀ ਪੇਕੇ ਘਰ ਪੈਸਾ ਵੇਖਿਆ, ਨਾ ਹੀ ਸਸੁਰਾਲ ਦੇ ਵਿੱਚ। ਪਰ ਮੈਂ ਜਾਣਦੀ ਹਾਂ ਸੀਰਤ ਦੇ ਦੋਨਾਂ ਹੱਥਾਂ ਵਿੱਚ ਲੱਡੂ ਹੈ, ਪੇਕਿਆਂ ਵਿੱਚ ਵੀ ਪਿਆਰ ਤੇ ਇੱਜ਼ਤ ਤੇ ਸਸੁਰਾਲ ਦੇ ਵਿੱਚ ਵੀ। ਹੋਰ ਕੀ ਚਾਹੀਦਾ ਹੈ? ਇਨਸਾਨ ਉਦੋਂ ਅਮੀਰ ਹੁੰਦਾ ਹੈ ਜਦੋਂ ਉਸਦਾ ਸਾਰਾ ਪਰਿਵਾਰ ਉਸਦੇ ਨਾਲ ਹੁੰਦਾ ਹੈ, ਪੇਕੇ ਵੀ ਤੇ ਸਸੁਰਾਲ ਵੀ। ਪੈਸੇ ਵਿੱਚ ਬਹੁਤ ਗਰਮੀ ਹੁੰਦੀ ਹੈ, ਇਹ ਸਭ ਤੋਂ ਪਹਿਲਾਂ ਰਿਸ਼ਤੇ ਜਾਲ ਕੇ ਰਾਖ ਕਰ ਦਿੰਦਾ ਹੈ। ਮੇਰੇ ਸਸੁਰਾਲ ਵਿੱਚ ਕੋਈ ਵੀ ਮਿਲ ਜੁਲ ਕੇ ਨਹੀਂ ਬੈਠਦਾ। ਮੈਨੂੰ ਤਾਂ ਗਰੀਬ ਘਰ ਦੀ ਹੋਣ ਕਰਕੇ ਅਹਿਮੀਅਤ ਹੀ ਨਹੀਂ ਦਿੱਤੀ ਜਾਂਦੀ। ਕਿਹਾ ਜਾਂਦਾ ਕਿ ਆਪਣੇ ਪੇਕਿਆਂ ਵਾਂਗ ਕੰਜੂਸ ਨਾ ਬਣ। ਤੁਹਾਡੀ ਭੇਜੀ ਮਠਿਆਈ ਡਰਾਈਵਰ ਜਾਂ ਮਾਲੀ ਨੂੰ ਦਿੱਤੀ ਜਾਂਦੀ ਹੈ। ਉਹਨਾਂ ਦੀ ਅਮੀਰੀ ਨਾਲ ਮੇਰਾ ਦਮ ਘੁੱਟਦਾ ਹੈ। ਦੂਜੇ ਪਾਸੇ ਸੀਰਤ ਆਪਣੇ ਸਸੁਰਾਲ ਵਿੱਚ ਖੁਸ਼ ਹੈ। ਉਸ ਨੂੰ ਉੱਥੇ ਪਿਆਰ, ਇੱਜ਼ਤ ਸਭ ਕੁਝ ਮਿਲਦਾ ਹੈ। ਉਸਦੇ ਮਾਂ-ਪਿਓ ਨਾਲ ਵੀ ਕੋਈ ਫਰਕ ਨਹੀਂ ਕੀਤਾ ਜਾਂਦਾ। ਖੁਸ਼ੀਆਂ ਨੂੰ ਪੈਸਿਆਂ ਨਾਲ ਨਹੀਂ ਤੋਲਿਆ ਜਾ ਸਕਦਾ।
ਕਮਲ ਦੀ ਮਾਂ ਆਪਣੀ ਧੀ ਦੀਆਂ ਗੱਲਾਂ ਸੁਣ ਕੇ ਇੰਨਾ ਤਾਂ ਸਮਝ ਗਈ ਸੀ ਕਿ ਸਿਰਫ ਉੱਚੇ ਤੇ ਅਮੀਰ ਘਰ ਵਿੱਚ ਧੀ ਦਾ ਵਿਆਹ ਕਰਕੇ ਉਸ ਨੂੰ ਸੰਸਾਰ ਦੇ ਸਾਰੇ ਸੁੱਖ ਨਹੀਂ ਮਿਲ ਸਕਦੇ। ਸਸੁਰਾਲ ਦੇ ਵਿੱਚ ਧੀ ਨੂੰ ਇੱਜ਼ਤ, ਪਿਆਰ ਤੇ ਆਪਣਾਪਨ ਮਿਲਣਾ ਵੀ ਬਹੁਤ ਜ਼ਰੂਰੀ ਹੈ। ਜੇ ਇੱਜ਼ਤ ਤੇ ਪਿਆਰ ਮਿਲੇ ਤਾਂ ਉਹ ਛੋਟੇ ਘਰ ਵਿੱਚ ਵੀ ਖੁਸ਼ ਰਹਿ ਸਕਦੀ ਹੈ ਤੇ ਬਰਕਤ ਨਾਲ ਸਭ ਕੁਝ ਕਰ ਲੈਂਦੀ ਹੈ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਖੁਸ਼ੀਆਂ ਪੈਸਿਆਂ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ। ਜੇ ਪਿਆਰ ਤੇ ਇੱਜ਼ਤ ਮਿਲੇ ਤਾਂ ਕੋਈ ਵੀ ਕਿਤੇ ਵੀ ਖੁਸ਼ ਰਹਿ ਸਕਦਾ ਹੈ।